ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ 8 ਦਿਨਾਂ ਕੈਂਪ ਹੈ, ਇਹਦੇ ਵਿੱਚ ਜੋ ਸਾਡੇ ਕੋਲ ਜਾਣਕਾਰੀ ਵੱਧ ਤੋਂ ਵੱਧ ਬੱਚਿਆਂ ਨੂੰ ਦਿੱਤੀ ਗਈ, ਆਪਾਂ ਦੇਣ ਦਾ ਯਤਨ ਕਰਾਂਗੇ। ਸਾਡੀ ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਨੇ ਆਪਣੀ ਪੜ੍ਹਾਈ ਦੇ ਵਿੱਚ ਵੀ ਪਰਫੈਕਟ ਬਣਨ ਤੇ ਆਪਣੇ ਧਰਮ ਦੇ ਵਿੱਚ ਵੀ। ਅਸੀਂ ਇਹਦੇ ਨਾਲ ਇਹਨਾਂ ਨੂੰ ਇੱਥੇ ਇੰਗਲਿਸ਼ ਤੇ ਮੈਥ ਵੀ ਪੜ੍ਹਾਇਆ ਹੈ, ਕੈਰੀਅਰ ਕਾਉਂਸਲਿੰਗ ਦੀ ਗੱਲ ਵੀ ਹੋਣੀ ਆ, ਇਤਿਹਾਸ ਤੇ ਗੁਰਬਾਣੀ ਦੀ ਜਿਹੜੀ ਆ ਉਹ ਵੀ ਇਹਨਾਂ ਨਾਲ ਸੰਥਿਆ ਕਰਵਾਈ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
31 ਤਰੀਕ ਤੱਕ ਦਸੰਬਰ ਦਾ ਚੱਲੇਗਾ। ਇਸ ਕੈਂਪ ਦੇ ਵਿੱਚ ਗੁਰਮਤਿ ਦੀ ਵਿੱਦਿਆ, ਗੁਰਬਾਣੀ ਦੀ ਵਿੱਦਿਆ ਜਿਹੜੀ ਉਹ ਸਿਖਾਈ ਜਾ ਰਹੀ ਹੈ, ਨਾਲ English, easy English, easy math, easy science, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਬੱਚਿਆਂ ਨੂੰ ਸਿਖਾਵਾਂ ਦਿੱਤੀਆਂ ਜਾ ਰਹੀਆਂ ਨੇ, ਜੋ ਸਿੱਖ ਕੇ ਬੱਚੇ ਇਹਨਾਂ ਤੋਂ ਭਰਪੂਰ ਲਾਭ ਲੈ ਰਹੇ ਨੇ। ਔਰ ਇਸ ਕੈਂਪ ਦੇ ਵਿੱਚ ਸਭ ਤੋਂ ਅਹਿਮ ਇੱਕ ਚੀਜ਼ ਚੱਲ ਰਹੀ ਆ ਕਿ ਬੱਚਿਆਂ ਨੂੰ ਹਰ ਰੋਜ਼ ਦੁੱਧ, ਹੋਰ ਪਦਾਰਥ ਜਿਹੜੇ ਆ ਉਹ ਛਕਾਏ ਜਾ ਰਹੇ ਨੇ। ਉਹ ਸੰਗਤਾਂ ਵੱਖ-ਵੱਖ ਆਣ ਕੇ ਸੇਵਾ ਕਰ ਰਹੀਆਂ ਨੇ, ਬਹੁਤ ਤਕੜਾ ਸਹਿਯੋਗ ਦੇ ਰਹੀਆਂ ਨੇ। ਬਹੁਤ ਉਤਸ਼ਾਹ ਦੇ ਨਾਲ ਬੱਚੇ ਵੀ ਆ ਰਹੇ ਨੇ ਤੇ ਸੇਵਾ ਕਰਨ ਵਾਲੇ ਜਿਹੜੇ ਵੀਰ ਉਹ ਵੀ ਆ ਰਹੇ ਨੇ। ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਅੱਜ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫਾਊਂਡੇਸ਼ਨ ਵੱਲੋਂ, ਔਰ ਸਾਰੇ ਹੀ ਵੀਰ ਇਸ ਦਾ ਲਾਭ ਲੈ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫਾਊਂਡੇਸ਼ਨ ਵੱਲੋਂ ਲਾਏ ਗਏ ਕੈਂਪ ਵਿੱਚ 110 ਦੇ ਕਰੀਬ ਬੱਚੇ ਨੇ ਤੇ ਟੀਚਰ ਸਾਹਿਬਾਨ ਵੀ ਨਾਲ ਸਕੂਲ ਦੇ ਜਿਹੜੇ ਨੇ ਉਹ ਸਹਿਯੋਗ ਦੇ ਰਹੇ ਨੇ। ਪ੍ਰਿੰਸੀਪਲ ਸਾਹਿਬ ਦਾ ਬਹੁਤ ਸਹਿਯੋਗ ਹੈ ਜੀ, ਤੇ ਸਾਨੂੰ ਆਸ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਪਰਾਲੇ ਇਸੇ ਤਰ੍ਹਾਂ ਕਰਦੇ ਰਵਾਂਗੇ। ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਕਿਉਂਕਿ ਛੁੱਟੀਆਂ ਦਾ ਟਾਈਮ ਹੈ, ਆਪਾਂ ਸ਼ਾਇਦ ਘਰ ਵਿਹਲੇ ਹੀ ਬਹਿੰਦੇ ਰਜਾਈਆਂ 'ਚ, ਤੇ ਸਕੂਲ ਸਰ ਉਹਨਾਂ ਨੇ ਕੈਂਪ ਲਗਵਾ ਕੇ ਬਹੁਤ ਵਧੀਆ ਕੀਤਾ, ਜਿੱਦਾਂ ਕਿਉਂਕਿ ਹੁਣ ਮੇਰੀ 10th class ਹੈ, ਇਸ ਤੋਂ ਅੱਗੇ ਮੇਰੇ ਨਾਲ ਨਾਲ ਹੀ ਹੋਰ ਵੀ ਬੱਚਿਆਂ ਨੂੰ ਵਧੀਆ 10th ਤੋਂ ਬਾਅਦ ਗਾਈਡੈਂਸ ਮਿਲ ਰਹੀ ਹੈ ਕਿ ਆਪਾਂ ਕਿਸ ਕਰੀਅਰ 'ਚ ਜਾ ਸਕਦੇ ਹਾਂ, ਕਰੀਅਰ ਚੂਜ਼ਿੰਗ 'ਚ ਵੀ ਹੈਲਪ ਹੋ ਰਹੀ ਹੈ। ਤੇ
ਕੈਂਪ 'ਚ ਤੁਹਾਨੂੰ ਕੀ ਕੀ ਸਿੱਖਣ ਨੂੰ ਮਿਲਿਆ?
ਸਾਨੂੰ ਗੁਰਮਤਿ ਬਾਰੇ ਵੀ ਦੱਸਿਆ ਜਾ ਰਿਹਾ ਹੈ। ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤਾਂ ਸਾਨੂੰ ਸਾਡਾ ਇਤਿਹਾਸ ਵੀ ਦੱਸਿਆ ਜਾ ਰਿਹਾ ਹੈ, ਉਹਦੇ ਨਾਲ ਵੀ ਜਾਣੂ ਕਰਵਾਇਆ ਜਾ ਰਿਹਾ ਹੈ, ਤੇ ਆਪਾਂ ਕਰੀਅਰ 'ਚ ਅੱਗੇ ਕੀ ਕਰ ਸਕਦੇ ਹਾਂ, ਕਿ ਇਸ ਲਾਈਨ 'ਚ ਸਾਨੂੰ ਕਿਵੇਂ ਕੀ ਮਿਲੇਗਾ।
ਚੰਗਾ ਲੱਗ ਰਿਹਾ ਤੁਹਾਨੂੰ ਕੈਂਪ 'ਚ ਸ਼ਾਮਲ ਹੋਣਾ?
ਹਾਂਜੀ।
ਤੇ ਗੁਰਬਾਣੀ ਦੇ ਨਾਲ ਤੁਹਾਨੂੰ ਗੁਰੂ ਇਤਿਹਾਸ ਦੀ ਵੀ ਸਾਂਝ ਮਿਲ ਰਹੀ ਹੈ?
ਹਾਂਜੀ, ਗੁਰੂ ਇਤਿਹਾਸ ਨਾਲ ਵੀ ਤੇ ਇੰਗਲਿਸ਼ ਵੀ, ਹੋਰ ਮੈਥਮੈਟਿਕਸ ਦੇ ਬੜੇ ਵਧੀਆ ਸਰ ਫਾਰਮੂਲੇ ਦੱਸ ਰਹੇ ਨੇ, ਜਿਹਦੇ ਨਾਲ ਸਾਨੂੰ ਬੇਸਿਕ ਪਤਾ ਲੱਗ ਰਿਹਾ, ਫਾਰਮੂਲੇਜ਼ ਆਸਾਨੀ ਨਾਲ ਪਤਾ ਲੱਗ ਰਹੇ ਨੇ।
ਦੇ ਕੋਈ ਫਾਇਦਾ ਨਹੀਂ, ਸਗੋਂ ਅੱਗੇ ਜਾ ਕੇ ਸਾਨੂੰ ਸਿੱਖਿਆ ਮਿਲਦੀ ਆ, ਸਾਨੂੰ ਇਤਿਹਾਸ ਦਾ ਪਤਾ ਲੱਗਦਾ ਵਾ। ਅੱਜ ਕੱਲ੍ਹ ਦੇ ਬੱਚੇ ਨੂੰ ਇਤਿਹਾਸ ਦਾ ਕੁਝ ਪਤਾ ਹੀ ਨਹੀਂ। ਜੇ ਸਾਨੂੰ ਪਤਾ ਲੱਗੂ, ਫੇਰ ਅਗਲੀ ਪੀੜ੍ਹੀ 'ਚ ਜਾ ਕੇ ਅਸੀਂ ਦੱਸਾਂਗੇ।
ਤੇ ਇਸ ਕੈਂਪ 'ਚ ਆਣ ਕੇ ਤੁਸੀਂ ਕੀ ਕੀ ਸਿੱਖ ਰਹੇ ਹੋ?
ਅਸੀਂ ਗੁਰਬਾਣੀ ਦਾ ਇਤਿਹਾਸ, ਕੋਈ ਕਲਾਸਾਂ ਮੈਥ ਦੀਆਂ ਲਾਉਂਦੇ, ਪੰਜਾਬੀ ਦੀਆਂ ਲਾਉਂਦੇ, ਬਹੁਤ ਕੁਝ ਸਿਖਾਉਂਦੇ ਨੇ ਸਾਨੂੰ ਬਹੁਤ।
ਤੇ ਜਿਹੜੇ ਤੁਹਾਨੂੰ ਸਿਖਾਉਣ ਆ ਰਹੇ ਨੇ, ਉਹਨਾਂ ਦਾ ਕਿੱਦਾਂ ਦਾ ਲੱਗਦਾ ਹੈ?